ਨਿਆਮ ਕੱਢਾਂਗੇ ਇਹਦਾ।
ਨਾਮ ਇਹਦਾ ਹੀ ਕੱਢ ਦਿੰਦੇ ਆ।
ਹਾਂ, ਨਿਆਮ ਕੱਢ ਸਣੇ ਬੋਕ, ਸਣੇ ਬੋਕ ਦਾ ਨਿਆਮ ਕੱਢਾਂਗੇ, ਨਾਲ ਖੱਚਰ ਰੇੜਾ ਵੀ ਦੇਵਾਂਗੇ ਬਣਾ ਕੇ
ਆ ਲੈ ਨਾਮ ਕਹ ਆ ਜਾ।
ਫੜੀ ਨਹੀਂ ਫੜੀ ਮੈਂ
ਬੋਕ ਦਾ।
ਹਟ
ਆ ਫੜਾ।
ਉੱਥੇ ਸਿਰੇ ਲਾ ਕੇ ਛੱਡ ਬਈ। ਚੱਲ
ਕਿਆ ਰਾਜੂ ਫੀਲਿੰਗ ਆ ਰਹੀ ਹੈਗੀ?
ਚਲੋ ਜੀ,
ਹਾਂ ਜੀ, ਮੂਹਰੇ ਆ ਜਾਓ ਵੀਡੀਓ ਵਾਲੇ ਭੱਜ ਕੇ, ਤੋੜਨਾ ਨਹੀਂ, ਪਰਾਂ ਰੱਖੋ ਹਾਕਮਾਂ।
ਆ ਜਾਓ ਆ ਜਾਓ, ਭੱਜ ਕੇ ਵੀ ਭੱਜ ਕੇ। ਹਟ ਹਟ, ਤੂੰ ਟੈਨਸ਼ਨ ਨਾ ਲੈ ਮੇਰੇ ਹੁੰਦੇ।
ਓ ਮੂਹਰੇ ਆ ਜਾਓ, ਬੋਕ ਰੇੜੇ ਦੀ ਲਾਟਰੀ ਕੱਢੀ ਜਾਊਗੀ।
ਡਰਾਈਵਰ ਪਤਾ ਕਿਹੜਾ ਵਾ? ਚੱਲ ਬਈ
ਇਹ ਬੋਕ ਰੇੜਾ ਬਣਾਤਾ ਰੰਧਾਵਾ ਫੀਡ ਵਾਲੇ ਨੇ, ਮੰਡੀ ਲੌਂਗੋਵਾਲ ਵਾਲੇ ਨੇ।
ਨਾ ਪਰਚੀ ਕਿੰਨੀ ਰੱਖੀ ਹੈ ਫਿਰ ਇਹਦੀ?
ਪਰਚੀ ਦੇਖਦੇ ਆਂ, ਅਜੇ ਸਲਾਹ ਬਣਾ ਕੇ ਕਮੇਟੀ ਦੱਸੂਗੀ ਵੀ ਕਿੰਨੀ ਲਾਟਰੀ ਕਟਾਈ ਜਾਊ।
ਨਾ ਫਿਰ ਤੂੰ ਵੀ ਜਾ
ਮੈਂ ਤਾਂ ਮੈਂਬਰ ਹੈਗਾ ਹੀ ਆ ਕਮੇਟੀ ਦਾ। ਬੋਕ ਨਾ ਭੱਜ ਲੈ, ਉੱਥੇ ਜਾ ਕੇ ਲਾ ਦੀ ਮੈਨੂੰ ਅੱਡੇ ਤੇ।
ਅੱਡੇ ਤੇ।
ਹਾਂ, ਬੋਕ ਵਾਲੇ ਹੌਲੀ ਚਲਾਈ ਵੇ,
ਭਜਾ ਲਾ ਬਈ, ਭਜਾ ਲਓ, ਦੇਖਿਆ ਜਾਊਗਾ। ਹਾਕਮ ਭਜਾ ਕੇ ਦੇਖੀ।
ਬੱਸ ਹੋ ਗਈ ਲੇਟ ਵੇ।
ਬੋਕ ਨੂੰ ਭਜਾ ਕੇ ਦਿਖਾਈ ਵੇ, ਮੈਨੂੰ ਟੇਸਣ ਤੇ ਪਹੁੰਚਾਈ ਲੁਧਿਆਣੇ।
ਨਹੀਂ ਨਹੀਂ, ਬੱਸ ਹੋ ਗਈ, ਬੱਸ ਹੋ ਗਈ ਲੇਟ ਵੇ। ਲੈ ਕੇ ਚੱਲ ਬੋਰਡ ਦੀ ਸਵਾਰੀ ਵੇ,
ਬੱਸ ਹੋ ਗਈ ਮੇਰੀ ਲੇਟ ਵੇ,
ਲੈ ਵੀ ਦੇਖ ਸਕਦੇ ਹੋ।
ਬੋਕ ਦੀ ਸਵਾਰੀ ਕਰਵਾਵੇ।
ਬੋਕ ਵਾਲਿਆ ਤੂੰ ਮੈਨੂੰ ਬੋਕ ਦੀ ਸਵਾਰੀ ਰਕਸ਼ੇ ਚ ਕਰਾਵੇ।
ਬੱਸ ਹੋ ਗਈ ਮੇਰੀ ਲੇਟ ਵੇ ਡੜਬੇ ਤੋਂ।
ਬੱਸ ਹੋ ਗਈ ਦਿੜਬੇ ਤੋਂ ਮੇਰੀ ਲੇਟ ਵੇ,
ਬੋਕ ਵਾਲਾ ਭਾਈ ਲੈ ਕੇ ਜਾ।
ਬੋਕ ਵਾਲੇ ਹਾਕਮ ਭਾਈ ਮੈਨੂੰ ਲੈ ਕੇ ਜਾ।
ਲੈ ਵੀ
ਵਾਹ ਵੇ ਹਾਕਮ ਭਾਈ, ਰੇਲ ਦਾ ਅੱਡਾ ਆ ਗਿਆ ਉਰੇ,
ਆ ਗਿਆ ਭਾਈ, ਤੇਰਾ ਅੱਡਾ ਆ ਗਿਆ,
ਉੱਤਰ
ਆ ਗਿਆ। ਫਿਰ ਮੈਂ ਉੱਤਰ ਜਾ।
ਉੱਤਰ
ਲੌਂਗੋਵਾਲ ਮੰਡੀ ਆ ਗਈ।
ਲੌਂਗੋਵਾਲ ਮੰਡੀ ਆ ਗਈ,
ਪਹਿਲਾਂ ਢਿੱਡ ਕਟਾ,
ਹਾਂ
ਸੀਟੀ ਮਾਰ ਚਵਾਰੇ।
ਨਾ ਢਿੱਡ ਕਟਕਾ।
ਟਿਟਕ ਕਟਾਇਆ ਜੀ ਬਾਈ।
ਹਾਂ, ਨਾ ਕਟਾ ਕੇ ਦਵਾ ਆਨੂੰ
ਹੈਂ, ਟਿਕਟ ਤਾਂ ਕਟਾ ਕੇ ਆਇਆ, ਸੀਟੀ ਮਾਰ ਕੇ ਲਹਾ ਮੈਨੂੰ,
ਹਾਂ, ਤੂੰ ਸੀਟੀ ਮਾਰ
ਦੱਸ ਕੇ ਢਿੱਡ ਕਟਾ ਲੈ
ਸੀਟੀ ਮਾਰ ਹੁਣ
ਰਾਜੂ।
ਮਾਰਤੀ।
ਵੀ ਉਤਰਿਆ ਕਨੈਕਟਰਾ।
ਠੀਕ ਹੈ।
ਲੌਂਗੋਵਾਲ ਮੰਡੀ ਆ ਗਈ।
ਲੌਂਗੋਵਾਲ ਮੰਡੀ ਆ ਗਈ ਭਾਈ। ਹੈਂ, ਆਧਾਰ ਕਾਰਡ ਵੀ ਹੈਗਾ? ਲੈ ਆਧਾਰ ਕਾਰਡ ਦੇਖ ਲਓ, ਲੈ ਆਧਾਰ ਕਾਰਡ ਦੇਖ ਲਓ ਭਾਈ।
ਆ ਜਾ ਢਿੱਡ ਕੇ ਚੈੱਕ ਕਰਾ।
ਕਿਹੜਾ ਬੋਕ ਤੇ ਜਾਊਗਾ?
ਆਧਾਰ ਕਾਰਡ ਤੇ ਚੱਲੂ ਇਹਦਾ ਕੰਮ।
ਹਾਂ,
ਹੈਂ, ਇਹ ਆਤੀ ਭਾਈ ਆਧਾਰ ਕਾਰਡ ਮੇਰਾ
ਆਧਾਰ ਕਾਰਡ ਵਾਲਾ ਕੰਮ ਹੈ।
ਹੈਗਾ।
ਲੈ ਵੀ ਆਧਾਰ ਕਾਰਡ ਦਿਖਾ ਦੇ ਰਾਜੂ ਨੂੰ।
ਹੁਣ ਤਾਂ। ਹਾਂ,
ਬੁੜੀਆਂ ਦਾ ਆਧਾਰ ਕਾਰਡ ਤੇ ਬੱਸ ਦੇ ਆਪਾਂ ਬੰਦਿਆਂ ਦਾ ਕਰਤਾ।
ਹਾਂ।
ਹਾਕਮ ਖੋਲੀਆਂ ਵਾਲੇ ਨੇ
ਹਾਂ ਵੀ ਆਧਾਰ ਕਾਰਡ ਦਿਖਾਓ, ਬੋਕ ਦੀ ਸਵਾਰੀ।
ਖੋਲ ਹੈ ਭਾਈ ਮੇਰਾ ਪਰਨਾ।
ਸੀਟੀ ਮਾਰ ਦੇ।
ਹਜਾ ਹਜੇ ਨਾ ਨਹੀਂ
ਲੈ ਵੀ ਉਤਰੋ।
ਰੁਕ ਜਾ ਰੁਕ ਜਾ ਭਾਈ, ਹਜੇ
ਚੱਕ।
ਲੈ ਵੀ ਮਿੱਤਰੋ, ਲੈ ਵੀ ਕਿਵੇਂ ਲੱਗੀ ਬੋਕ ਦੀ ਸਵਾਰੀ?
ਖੋਲ ਲਈ ਰਾਜੂ ਦਾ ਪਾਣੀ ਡੋਏ ਆਵੇਗਾ ਵਾਦੀ।
ਆਪਾਂ ਰਾਜੂ ਤੋਂ ਬੋਲਦੇ ਆ। ਕਿਉਂ ਰਾਜੂ,
ਬੋਕ ਦੀ ਸਵਾਰੀ ਉੱਠ ਨੂੰ ਵੀ ਚੰਗੀ ਹੈ।
ਉੱਠਣੋਂ ਚੰਗੀ ਆ?
ਹਾਂ,
ਤੈਂ ਕਿਵੇਂ ਡੇਗਤਾ?
ਬੋਕ ਦੀ ਸਵਾਰੀ ਬਾਲੀ ਵਧੀਆ ਹੈ।
ਇਹਦੇ ਇੱਕ ਗਲਤੀਆਂ ਦੋ ਆਪਾਂ ਕੱਢਣੀਆਂ ਇਹਦੀਆਂ
ਲੈ ਵੀ
ਹਾਂ, ਲੈ ਬਈ ਵੀਡੀਓ ਬੰਦ ਕਰਕੇ ਆ ਜਾਓ
ਕਿਹੜੀ ਕਿਹੜੀ ਗਲਤੀਆਂ ਨੇ ਬਾਈ?
ਗਲਤੀਆਂ ਦੋ ਤਿੰਨ ਆ ਬਾਈ ਇਹ ਚ।
ਮਾਤਾ,
ਹਾਂ ਤੇ
ਇੱਕ ਤਾਂ ਪਿੱਛੇ ਲਾਉਣੀ ਪੈਣੀ ਹੁੱਕ ਆਪਾਂ ਨੂੰ ਡਾਈ
ਮੈਂ ਤੁਹਾਡੀ ਵੀਡੀਓ ਚੜੂਗੀ ਹੁਣ। ਵਿਆਹ ਨੂੰ ਊਠ ਤੇ ਆਈ ਦੀ।
ਅੱਛਾ ਵੀ ਹਾਂ
ਵੀ ਉਹ ਤਾਂ ਸਪਰਿੰਗ ਵਾਲੀ, ਦੂਜੀ ਇੱਕ ਇੱਥੇ ਡਹੀ ਲੱਗੇ ਵੀ ਤਾਂ ਚੱਕਦੇ ਬੰਦਾ।
ਇੱਕ ਮਾਈ ਸੂਣ ਵਾਲੀ ਚੱਲੂ
ਇੱਥੇ ਡਹੀ ਲੱਗੇ ਨਾ।
ਬਾਕੀ ਇੱਥੇ ਪਾਉਣ ਨੂੰ ਉਹ ਪਤਾ ਲੱਗੇ ਬੱਕਰੇ ਦੇ ਉੱਤੋਂ ਐ ਪਾ ਕੇ ਉੱਤੋਂ ਹੁੱਕ ਲੱਗ ਜੇ।
ਕਿ ਸੂਈ ਹੋਈ ਲੈਣੀ ਆਪਾਂ? ਆ ਜਾ, ਇੱਕ ਇੱਧਰ ਖੜੀ ਆ ਬੱਕਰੀ, ਆ ਦਿਖਾਵਾਂ,
ਲੈ ਵੀ ਗਲਤੀਆਂ ਨੇ ਥੋੜੀਆਂ ਇਹਦੇ ਵਿੱਚ ਹਨਾ।
ਹਾਂ,
ਆ ਜਾ।
ਇਹ ਮਿਸਤਰੀ ਆ ਬੰਦਾ।
ਜਿਹੜੀ ਆ ਤਾਂ ਡਿੱਗਦੀ ਉਹ ਡਿੱਗਣੀ ਨਹੀਂ ਬਈ, ਤਾਂ ਤਰੇਮ ਚੱਕਣੀ ਹੋਣੀ ਇਹ।
ਹਾਂ ਸਹੀ ਗੱਲ ਆ, ਉਹ ਜ਼ਰੂਰੀ ਆ।
ਠੀਕ ਆ। ਹਾਂ ਬਸ ਹੀ, ਬਾਕੀ ਇਹਦੇ ਉੱਤੇ ਆਪਾਂ ਗੱਦੀ ਵੀ ਲਵਾਵਾਂਗੇ।
ਬਾਕੀ ਬਾਈ ਕਿਵੇਂ ਲੱਗੀ ਕਮੈਂਟ ਕਰ ਦਿਓ।
ਹਾਂ।
ਦੇਖਿਓ ਵੀ ਮਾੜਾ ਜਾਣਾ ਸਮਾਰ ਕੇ ਦਿਖਾ ਦੀ ਸਾਰਾ।
ਖੋਲੀ ਬੱਕਰੀ ਬਾਈ।
ਛੱਡਿਆ ਕਮ। ਲੈ ਵੀ ਹੋਏ ਮਾੜਾ ਜਿਹਾ ਪਰੇ ਹੋ ਜਾਣਾ। ਇਹ ਵੀ ਅੱਜ ਹੀ ਤਿਆਰ ਕਰੀ ਆ ਬਾਈ ਜਗਦੀਪ ਬਾਈ ਨੇ।
ਕਿੰਨੇ ਚਿਰ ਦੀ ਗੱਭਣ ਹੈ ਵੀਰੇ?
ਕਿੱਥੋਂ ਮਾਈਂਡ ਚ ਆਇਆ ਬਾਈ, ਕਿੱਥੇ ਦੇਖਿਆ ਦੀ ਇਹ?
ਹੈਂ,
ਬਈ ਇਹ ਐਂ ਦੇਖਿਆ ਵੀ ਦੇਖੋ ਪਤਾ ਕੀ, ਆਪਾਂ ਸਾਰਾ ਮਾਈਂਡ ਆਪਣਾ ਬੱਕਰੀ ਪਾਲਣ ਤੇ ਹੀ ਹੈਗਾ।
ਪੰਜਵਾਂ ਲੱਗ ਗਿਆ।
ਕਿਉਂ ਜੇ ਆਪਾਂ ਘੋੜੀਆਂ ਰੱਖਦੇ ਹੋਈਏ ਤਾਂ ਆਪਾਂ ਘੋੜੀਆਂ ਦੀ ਗੱਲ ਕਰੀਏ, ਕਿਉਂਕਿ ਆਪਾਂ ਸੋਚਿਆ ਵੀ ਯਾਰ ਬੱਕਰੀ ਪਾਲਣ ਵਾਲਿਆਂ ਦੇ ਲਈ ਜਿਹੜੀ ਇਹ ਠੋਕਰ ਤੋਂ ਇਹ
ਹਾਂ
ਫਿਰ 5.25 ਤਾਂ ਬੱਕਰੀ ਸੂ ਖਾਂਦੀ ਹੈ।
ਮਤਲਬ ਕਿ ਬਣ ਸਕਦਾ ਹੈਗਾ ਰਥ। ਜਿਹੜਾ ਬੱਕਰਾ ਵਧੀਆ ਇੱਕ ਇੰਜੋਏ ਕਰਨ ਵਾਸਤੇ ਬੱਚਿਆਂ ਦਾ ਧਿਆਨ ਹੈ ਜਿਹੜਾ ਉਹ ਮੋਬਾਈਲ 'ਚੋਂ ਹਟ ਸਕਦਾ।
ਠੀਕ ਹੈ, ਠੀਕ ਹੈ।
ਤੇ ਜਿੰਨੇ ਵੀ ਬੱਕਰੀ ਪਾਲਕ ਨੇ, ਇਹ ਸਸਤੀ ਜੀ ਚੀਜ਼ ਆ, ਉਹ ਇਧਰੋਂ ਉਧਰੋਂ ਇਕੱਠਾ ਕਰਕੇ ਵੀ
ਸਹੀ ਗੱਲ ਹੈ,
ਕੀਮਤ ਇਹਦੀ ਕੀ ਹੈ ਬਾਈ?
ਤੁਸੀਂ ਬਣਾ ਸਕਦੇ ਹੋ ਸਮਾਨ।
ਸਹੀ ਗੱਲ ਹੈ। ਇਹਦੇ ਉੱਪਰ ਛੱਤ ਲੱਗ
ਠੀਕ ਹੈ, ਇਹਦੇ
45।
ਸਕਦੀ ਹੈ 100 ਵਾਸਤੇ।
ਉੱਪਰ ਛੱਤ ਲੱਗ ਕੇ ਪੂਰਾ ਘੈਂਟ, ਯਾਨੀ ਕਿ ਮੇਲਿਆਂ ਤੇ।
ਚਲੋ ਮਾਈ ਇੱਧਰ ਦੀ ਆ ਜਾ।
ਹੂੰ।
ਹੁਣ ਇਹ ਅਸੀਂ ਸੰਗਰੂਰ ਮੇਲੇ ਤੇ ਵੀ ਲਿਜਾ ਰਹੇ ਹਾਂ, ਕਿਸਾਨ ਮੇਲੇ ਤੇ ਵੀ ਲਿਜਾ ਰਹੇ ਹਾਂ।
ਅੱਛਾ। ਹਾਂ,
ਹਾਂਜੀ,
ਉੱਥੇ ਸਪੈਸ਼ਲ ਉੱਥੇ ਬੱਕਰਾ ਲੈ ਕੇ ਪੂਰਾ ਐਨ ਯਾਨੀ ਕਿ ਪ੍ਰਦਰਸ਼ਨ ਹੀ ਆ, ਕਿਉਂਕਿ
ਬਹੁਤ ਵਧੀਆ ਜੀ।
ਠੀਕ ਆ।
ਆਪਾਂ ਬੱਕਰੀ ਪਾਲਣ ਨੂੰ ਪ੍ਰਮੋਟ ਕਰ ਰਹੇ ਹਾਂ
ਹਾਂ, ਵਧੀਆ ਬੱਕਰਾ। ਕੀ ਮੰਗਦੇ ਬੋਕਦਾ ਜੀ?
ਹੂੰ।
ਤੇ ਇਹਦੇ ਲਈ ਜਿਹੜੀ ਇਹਦੀ ਸਵਾਰੀ ਵੀ ਬਣਾਈ ਹੈ, ਉਹ ਵੀ ਬੱਕਰੇ ਨੂੰ ਧਿਆਨ 'ਚ ਰੱਖ ਕੇ ਬਣਾਈ ਆ।
ਨਹੀਂ ਨਹੀਂ ਨਹੀਂ, ਤੇਰਾ ਮਾਲ ਹੈ ਵੀਰੇ।
ਠੀਕ ਆ।
ਇਸੇ ਲਈ ਮਤਲਬ ਕਿ ਵੀ ਕਿਸੇ ਵੀ ਵੀਰ ਨੇ ਇਹ ਨਾ ਸੋਚੇ ਵੀ ਕੋਈ ਬਾਹਲਾ ਮਹਿੰਗਾ, ਇਹ
ਦੰਦ ਦਿਖਾਈ, ਦਿਖਿਆ ਜੇ ਕੋਈ ਗਾਹਕ ਆ ਕੇ ਦਿਖਾ ਦਾਂਗੇ ਆਪਾਂ ਤਾਂ
ਹੂੰ
ਬਹੁਤ ਸਸਤੇ ਸਮਾਨ ਤੋਂ ਤਿਆਰ ਕੀਤਾ ਹੈ।
ਹੱਕ ਬਣਦਾ ਦਿਖਾਉਣ ਦਾ।
ਕੀ ਮੁੱਲ ਰੱਖਿਆ ਫਿਰ?
ਮੁੱਲ ਬਾਈ ਸੇਲ ਕਰਨ ਵਾਸਤੇ ਤਾਂ ਆਪਾਂ ਰੱਖਿਆ ਹੀ ਨਹੀਂ ਇਹ, ਉਹ ਇਕੱਠਾ
ਜਵਾਨ ਹੈ ਅੱਧਾ।
ਫੇਰ ਵੀ ਤੁਹਾਡਾ ਅੰਦਾਜ਼ਾ ਕਿੰਨਾ ਖਰਚਾ ਆ?
ਹਾਂ, ਕੀ ਮੰਗਦੇ ਹੋ ਜੀ?
ਅੰਦਾਜ਼ਾ ਟੋਟਲ ਇਹ ਤੇ 6-7 ਹਜ਼ਾਰ ਰੁਪਏ ਖਰਚਾ ਹੈ।
ਠੀਕ ਹੈ,
ਹਾਂ
ਬਾਕੀ ਦੋ ਤਿੰਨ ਕਿਹੜੀਆਂ ਗਲਤੀਆਂ ਉਹ ਕੱਢ ਸਕਦੇ ਹੋ।
ਹੂੰ, ਠੀਕ ਆ।
ਹਾਂ, ਉਹ ਗਲਤੀਆਂ ਹੈਗੀਆਂ ਨੇ, ਇੱਕ ਤਾਂ ਸਪੋਰਟ ਦੀ ਵੀ ਗਲਤੀ ਆ,
ਚੱਲ ਕੋਈ ਆ ਗਿਆ ਦਿਖਾਵਾਂਗੇ ਵੀਰੇ।
ਨਹੀਂ, ਸਪੋਰਟ ਦੀ ਵੀ ਗਲਤੀ ਤਾਂ
ਆ ਜਾਓ ਬਾਬਾ ਜੀ,
ਇਹ ਵੀ ਘੱਟ ਆ।
ਇਹਦਾ ਮੈਨੂੰ ਜਿਹੜੀ ਆਹ ਲਾਈ ਆ, ਇਹਨੂੰ
ਹਾਂ,
ਬਾਬਾ ਜੀ ਉਰਾਂ ਦੀ ਆਓ।
ਵਧਾ ਕੇ ਥੋੜਾ ਨੀਵਾਂ ਕਰ ਤੇ ਇੱਕ ਇੱਥੇ ਡਹੀ ਲਵਾ ਛੋਟੀ, ਉਹ ਸਪਰਿੰਗ ਵਾਲੀ, ਇੱਕ ਪਿੱਛੇ ਡਹੀ ਲੱਗੇ,
ਥੱਲੇ, ਹਾਂ, ਇੱਕ ਡਹੀ ਲੱਗ, ਬਿਲਕੁਲ, ਹਾਂ, ਇੱਕ ਵਿੱਚ ਹਜੇ
ਪਿੱਛੇ
ਇੱਕ ਇੱਥੇ
ਦੀ,
ਪਲਟਦਾ ਨਾ, ਐਂ ਕਰਕੇ ਪਲਟਦਾ ਇਹ।
ਇੱਥੇ ਡਰਿੱਲ ਵਾਲੇ ਪੇਚ ਆਉਂਦੇ ਆ ਜਗਦੀਪ, ਉਹਨੂੰ ਪਟਾ ਪੈਂਦਾ ਆਏ ਹੋਵੇ ਉੱਪਰ ਦੀ ਬੋਕ ਦੇ ਉੱਪਰ ਹੀ ਕੱਸਿਆ ਜਾਵੇ, ਕਿਵੇਂ ਆਪਾਂ ਘੋੜੇ ਨੂੰ ਪਾਉਂਦੇ ਆ।
ਹਾਂ, ਬਿਲਕੁਲ, ਹਾਂ, ਬਿਲਕੁਲ ਬਿਲਕੁਲ,
ਠੀਕ ਹੈ, ਉਦੋਂ ਗਾਹਾਂ ਕਿਹੜਾ ਬੱਕਰੇ ਮੂੰਹ 'ਚ ਕਨਾਲਾ ਪਾ ਕੇ ਪਿੱਛੇ ਤਲਾਮਾ ਹੋਵੇ।
ਹਾਂ, ਨਾ ਇਹ ਕਮੀਆਂ ਹੈਗੀਆਂ ਇਹਦੇ ਵਿੱਚ, ਬਾਕੀ ਤਾਂ ਹੀ, ਪਰ ਹੌਲਾ ਬਹੁਤ ਆ ਬਾਈ ਇਹ।
ਸੂਈ ਹੋਈ ਹੈ ਕੋਈ ਬੱਕਰੀ ਬਾਈ?
ਹੌਲਾ ਤਾਂ ਹੈਗਾ,
ਹੌਲਾ ਬਹੁਤ ਆ।
ਕਿਹੜੀ
ਮੈਂ ਕਹਿਣਾ ਵੀ ਦੋ ਦੰਦ ਬੱਕਰਾ ਵੀ ਪੂਰਾ ਬੰਦਾ,
ਇਹ ਜ਼ਿਆਦਾ ਪੈਸੇ ਖਰਚਾ ਤੇ ਮਿਹਨਤ ਹੀ ਜ਼ਿਆਦਾ ਥੋੜੀ ਜੀ, ਤੇ
ਦਿਖਾਈ?
ਮਿਹਨਤ ਜ਼ਿਆਦੇ ਆ।
ਲੋਹਾ ਤਾਂ ਹੀ ਜ਼ਿਆਦਾ ਲੱਗਦਾ ਇਹਨੂੰ।
ਹਾਂ ਹਾਂ ਹਾਂ,
ਹਾਂ ਬਾਬਾ,
ਮੈਂ ਮਿਹਨਤ ਦੇ ਪੈਸੇ ਲੈਣੇ ਬਾਈ ਆਪਾਂ।
ਮਿਹਨਤ ਦੇ ਪੈਸੇ ਲੈਣੇ।
ਚੱਲ ਇਹਨਾਂ ਦੀ
ਠੀਕ ਹੈ,
ਚੱਲ
ਵੀਡੀਓ ਤਾਂ ਮੰਡੀਆਂ ਦੀ
ਬਹੁਤ ਸੋਹਣਾ।
ਜੇ ਹੁਣ ਨਾਲ
ਠੀਕ
ਬਣਾਉਣੀ ਪਊ।
ਕਹਿੰਦੇ ਵੀ 10,000 ਮੰਗ ਲਿਆ,
ਆ ਜੀ ਬਾਈ, ਧੰਨਵਾਦ ਬਾਈ, ਵਧੀਆ
ਬਣਾ
10,000 ਵੀ ਨਹੀਂ ਜ਼ਿਆਦਾ ਹੈਗਾ।
ਲੱਗਿਆ ਹਨਾ।
ਇਹ ਯਾਰ ਕੀ ਹੈ, ਉਰਾਂ ਖੋਲ ਕੇ ਲਿਆ।
ਇਹਨੂੰ ਕਾਪੀ ਕਰਕੇ ਭਾਈ ਬਹੁਤ ਸਾਰੇ ਮਿਸਤਰੀ ਬਣਾ ਵੀ ਸਕਦੇ ਆ, ਕਾਲੇ ਮਿਸਤਰੀ ਨੇ ਇਹ ਬਣਾਇਆ।
ਕਿਵੇਂ ਲੱਗਿਆ ਬਾਈ ਜੀ, ਕਮੈਂਟ ਜ਼ਰੂਰ ਕਰ ਦਿਓ ਨਾ। ਧੰਨਵਾਦ।